ਆ ਜਾਓ ਮਿੱਤਰੋ, ਤੁਹਾਡੇ ਨਾਲ ਇੱਕ ਦੁੱਖ ਸਾਂਝਾ ਕਰਨ ਲੱਗੇ ਆਂ, ਉੱਚੇ ਵਾਹਣਾਂ ਦੇ ਕੀ ਦੁੱਖ ਹੁੰਦੇ ਆ ਨਾ। ਜਿਹੜਾ ਤੁਸੀਂ ਆਹ ਝੋਨਾ ਦੇਖ ਰਹੇ ਹੋ, ਇਹ ਆਪਣੇ ਨੀਵੇਂ ਵਾਹਣ ਦੇ ਵਿੱਚ ਹੈ, ਤੇ ਜਿਹੜਾ ਆਹ ਵਾਹਣ ਆ ਗਿਆ ਉੱਪਰ, ਇਹ ਚਾਰ ਸਾਢੇ ਚਾਰ ਫੁੱਟ ਇਹਦੇ ਨਾਲੋਂ ਉੱਚਾ ਵਾਹਣ ਆ। ਜਿਹੜਾ ਆਹ ਝੋਨਾ ਖੜਾ ਨਾ, ਝੋਨਾ ਵਧੀਆ ਖੜਾ, ਝੋਨੇ 'ਚ ਕੋਈ ਫਰਕ ਨਹੀਂ। ਪਹਿਲਾਂ ਤਾਂ ਬਾਈ ਝੋਨਾ ਲਾਉਣ ਵੇਲੇ ਇੰਨੀ ਜਗ੍ਹਾ ਛੱਡਣੀ ਪਈ ਆਪਾਂ ਨੂੰ। ਤੁਸੀਂ ਦੇਖੋ ਕਿੰਨਾ ਕਿੰਨਾ ਥਾਂ ਆਪਾਂ ਛੱਡਿਆ, ਇੰਨੀ ਆਹ ਵੱਟ ਤੋਂ ਇੰਨੀ ਦੂਰ ਵੱਟ ਪਾਈ ਵੀ ਇੱਧਰ ਪਾਣੀ ਟੁੱਟ ਨਾ ਜਾਵੇ, ਆਹ ਵੱਟ ਤੇ ਦਾਬ ਬਣਾ ਕੇ। ਫਿਰ ਪੂਰੀ ਗੌਰ ਰੱਖਦੇ ਆ। ਫਿਰ ਜਦੋਂ ਮੀਂਹ ਆਉਂਦਾ ਉਦੋਂ ਵੀ ਬਈ ਨਾਲ ਦੀ ਨਾਲ ਜਦੋਂ ਮੀਂਹ ਪੈਣਾ ਸਟਾਰਟ ਹੋ ਜਾਂਦਾ ਬਈ, ਉਹਦੀ ਖੇਤ ਆਉਣਾ ਪੈਂਦਾ ਕਹੀ ਬੱਠਲ ਲੈ ਕੇ, ਹਨਾ। ਤੇ ਫਿਰ ਵੀ ਆਹ ਦੇਖੋ ਬਈ ਕਿੱਡਾ ਵੱਡਾ ਘਾਰਾ ਪੈ ਗਿਆ ਯਾਰ, ਹਨਾ। ਮੀਂਹ ਬਾਹਲੇ ਸੀ ਐਤਕੀ, ਤੇ ਫੌਜੀਆਂ ਵਾਂਗੂ ਬਈ ਜਮਾਂ ਚੌਵੀ ਘੰਟੇ ਡਿਊਟੀ ਕਰਨੀ ਪੈਂਦੀ ਆ, ਪਾਸੇ ਵਾਲੀਆਂ ਵੱਟਾਂ ਤੇ ਗੇੜੇ ਦੇਣੇ ਪੈਂਦੇ ਆ ਵੀ ਕਿਤੋਂ ਟੁੱਟ ਨਾ ਜਾਵੇ। ਫਿਰ ਵੀ ਇੰਨੀ ਗੌਰ ਕਰਨ ਤੋਂ ਬਾਅਦ ਵੀ ਆਹ ਦੇਖੋ ਤੁਸੀਂ ਕਿੱਡਾ ਵੱਡਾ ਘਾਰਾ ਪੈ ਗਿਆ ਨਾ, ਸਾਰੀ ਰੇਗੀ ਲੈ ਗਿਆ ਵਾਹਣ 'ਚ ਖਿੱਚ ਕੇ। ਤੇ ਉਧਰ ਦੇਖੋ ਹੁਣ ਅੱਜ ਪਾਣੀ ਲਾਉਣ ਲੱਗੇ ਸੀ ਤੇ ਬੱਬੂ ਹੁਣ ਪਹਿਲਾਂ ਰੇਗੀ ਕੱਢੀ ਆ ਕੇ, ਹਨਾ, ਖਾਲ ਦੀਆਂ ਵੱਟਾਂ ਤੋਂ ਕੱਢੀ। ਹੁਣ ਜਿੱਦੇ ਝੋਨਾ ਵੱਢਿਆ ਗਿਆ ਬਾਈ, ਉਦੋਂ ਆ ਸਾਰੀ ਰੇਗੀ ਚੱਕ ਕੇ ਦੁਬਾਰੇ ਆਹ ਟੋਆ ਘਾਰਾ ਜਿਹੜਾ ਹੈਗਾ ਵੱਡਾ ਪਿਆ, ਇਹਨੂੰ ਭਰਨਾ ਪੈਣਾ। ਤੇ ਜਿਹੜੇ ਜਿਹੜੇ ਭਰਾਵਾਂ ਦੇ ਵਾਹਣ ਉੱਚੇ ਆ ਨਾ ਬਾਈ, ਇਹ ਦੁੱਖ ਉਹੀ ਸਮਝ ਸਕਦੇ ਆ, ਬਾਕੀ ਤਾਂ ਆਪਣੇ ਨਾਲ ਮਜ਼ਾਕ ਹੀ ਕਰ ਸਕਦੇ ਆ, ਹਨਾ, ਵੀ ਯਾਰ ਕੀ ਹੁੰਦਾ ਆਏ ਆ ਜਿਉਂ ਵਾਹ, ਹਨਾ। ਤੇ ਆਹ ਦੁੱਖ ਬਹੁਤ ਵੱਡਾ ਭਰਾਵਾ ਉੱਚੇ ਤੇ ਨੀਵੇਂ ਵਾਹਣਾਂ ਦਾ। ਵਾਹਣ ਪੱਧਰ ਹੋਣ ਸੌਖਾ ਰਹਿੰਦਾ ਬੰਦਾ। ਤੇ ਆਹ ਦੇਖੋ ਤੁਸੀਂ ਹੁਣ ਇਹਨੂੰ ਕਿਵੇਂ ਭਰਾਂਗੇ, ਇਹ ਤਾਂ ਲੋਡਰਾਂ ਨਾਲ ਜਾਂ ਟਰਾਲੀਆਂ ਨਾਲ ਭਰਨਾ ਪੈਣਾ ਇਹ, ਊਂ ਤਾਂ ਹੋਰ ਤਾਂ ਕੋਈ ਸਿਸਟਮ ਬਣਦਾ ਨਹੀਂ, ਬੱਠਲ ਬਾਲਟੀ ਵਾਲਾ ਤਾਂ ਕੰਮ ਹੀ ਨਹੀਂ ਰਿਹਾ ਕੋਈ। ਤੇ ਬਾਕੀ ਤੁਸੀਂ ਦੱਸੋ ਬਈ ਕਿਹੜੇ ਕਿਹੜੇ ਭਰਾਵਾਂ ਦੇ ਵਾਹਣ ਉੱਚੇ ਆ, ਤੇ ਜਿਨ੍ਹਾਂ ਜਿਨ੍ਹਾਂ ਨਾਲ ਇਹ ਦੁੱਖ ਹੁੰਦਾ ਉਹ ਜ਼ਰੂਰ ਸਾਂਝਾ ਕਰਿਓ ਕਮੈਂਟਾਂ ਦੇ ਵਿੱਚ। ਦੇਖਦੇ ਆ ਕਿੰਨੇ ਕੁ ਭਰਾ ਆਪਣੇ ਨਾਲ ਦੇ ਆ। ਤੇ ਆ ਦੇਖੋ ਸਾਰਾ ਵਾਹਣ ਦੇ ਚਾਰ ਚੁਫੇਰੇ ਇੰਨਾ ਥਾਂ ਛੱਡਿਆ ਸੀ ਪਹਿਲਾਂ, ਤੇ ਫਿਰ ਵੀ ਐਡਾ ਵੱਡਾ ਘਾਰਾ ਪੈ ਗਿਆ। ਧੰਨਵਾਦ।